ਸਾਡੇ YouTube channel ਤੇ ਸਵਾਗਤ ਹੈ ਜੀ। ਪੈਨਸ਼ਨਰਾਂ ਦੀ ਪੈਨਸ਼ਨ ਇੱਕ ਸੌ ਤੇਰਾਂ ਪਰਸੈਂਟ ਡੀਏ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਡੀਏ ਨਾਲ ਸੋਧਣ ਦੀ ਪ੍ਰਕਿਰਿਆ ਨੂੰ ਲੈ ਕੇ ਲਗਾਈ ਗਈ ਇੱਕ ਰਿਟ ਦੇ ਫੈਸਲੇ ਵਿਰੁੱਧ ਸਰਕਾਰ ਵੱਲੋਂ ਐਲ ਪੀ ਏ ਨੰਬਰ ਚੁਰੰਜਾ ਦੋ ਹਜ਼ਾਰ ਪੱਚੀ ਇਸ 'ਤੇ ਲੱਗੀ ਇੱਕ ਸੀ ਐਮ ਇੱਕ ਸੌ ਉੱਨੀ ਐਲ ਪੀ ਏ ਦੋ ਹਜ਼ਾਰ ਪੱਚੀ ਸੰਬੰਧੀ ਪੰਜ ਪੰਜ ਦੋ ਹਜ਼ਾਰ ਪੱਚੀ ਨੂੰ ਹੋਈ ਸੁਣਵਾਈ ਬਾਰੇ ਜ਼ਿਕਰ ਕਰਾਂਗੇ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ। ਅੱਜ ਦੇ ਸਮੇਂ ਦੇ ਵਿੱਚ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਲਾਗੂ ਕਰਦੇ ਸਮੇਂ ਉਦੋਂ ਵੱਡਾ ਧੱਕਾ ਪੈਨਸ਼ਨਾਂ ਦੇ ਨਾਲ ਹੋਇਆ, ਜਦੋਂ ਛੇਵੇਂ ਤਨਖਾਹ ਕਮਿਸ਼ਨ ਦੁਆਰਾ ਪੈਨਸ਼ਨਾਂ ਨੂੰ ਪੈਨਸ਼ਨ ਸੋਧਣ ਲਈ ਇੱਕ ਰਿਕਮੈਂਡ ਕੀਤਾ ਗਿਆ ਦੋ ਪੁਆਇੰਟ ਉਣਾਹਠ ਦਾ ਫੈਕਟਰ ਨੂੰ ਲਗਾ ਕੇ ਉਹਨਾਂ ਦੀ ਪੈਨਸ਼ਨ ਡੀਏ ਦੇ ਵਿੱਚ ਪੰਦਰਾਂ ਪਰਸੈਂਟ ਦਾ ਲਾਭ ਦੇ ਕੇ ਗਣਨਾ ਕੀਤੀ ਜਾਣੀ ਸੀ, ਜਿਸ ਨਾਲ ਪੈਨਸ਼ਨ ਸੋਧਣ ਦਾ ਗੁਣਾਂਕ ਦੋ ਦੋ ਪੰਤਾਲੀ ਤੋਂ ਵੀ ਥੋੜ੍ਹਾ ਜਿਹਾ ਘੱਟ ਹੀ ਬਣਦਾ ਹੈ। ਦੋ ਪੁਆਇੰਟ ਉਣਾਹਠ ਤੇ ਦੋ ਪੰਤਾਲੀ ਦੇ ਫੈਕਟਰ ਨਾਲ ਗੱਲ ਕਰਨ 'ਤੇ ਜੇ ਜੇਕਰ ਧਿਆਨ ਮਾਰਿਆ ਜਾਵੇ ਤਾਂ ਹਰੇਕ ਪੈਨਸ਼ਨਰ ਦੀ ਹਜ਼ਾਰਾਂ ਰੁਪਏ ਦੀ ਵਿੱਤੀ ਨੁਕਸਾਨ ਝੱਲਣਾ ਪੈ ਰਿਹਾ ਹੈ। ਇੱਕ ਇੱਕ ਦੋ ਹਜ਼ਾਰ ਸੋਲਾਂ ਨੂੰ ਜੇਕਰ ਇੱਕ ਸੌ ਉੱਨੀ ਪਰਸੈਂਟ ਡੀਏ ਨਾਲ ਪਿਛਲੀ ਕਾਂਗਰਸ ਸਰਕਾਰ ਨੇ ਵਿੱਤ ਮੰਤਰੀ ਦੁਆਰਾ ਪੈਨਸ਼ਨ ਸੰਬੰਧੀ ਦਿੱਤਾ ਗਿਆ ਫਾਰਮੂਲਾ ਲਗਾਇਆ ਜਾਵੇ ਤਾਂ ਦੋ ਪੁਆਇੰਟ ਉਣਾਹਠ ਦੇ ਲਗਭਗ ਹੀ ਬਣਦਾ ਹੈ। ਇਸ ਤੋਂ ਹਾਸੋਹੀਣੀ ਗੱਲ ਇਹ ਵੀ ਹੈ ਕਿ ਪਿਛਲੀ ਕਾਂਗਰਸ ਸਰਕਾਰ ਨੇ ਵਿੱਤ ਵਿਭਾਗ ਦੁਆਰਾ ਇੱਕ ਪੱਤਰ ਜਾਰੀ ਕਰਕੇ ਡੀਏ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਤੱਕ ਇੱਕ ਸੌ ਉੱਨੀ ਪਰਸੈਂਟ ਮੰਨਿਆ ਸੀ। ਇਹਦਾ ਛੇ ਮਹੀਨੇ ਦਾ ਬਕਾਇਆ ਵੀ ਮੁਲਾਜ਼ਮਾਂ ਦੇ ਪੈਨਸ਼ਨਾਂ ਦੇ ਖਾਤਿਆਂ ਵਿੱਚ ਪਾ ਦਿੱਤਾ ਸੀ, ਜੋ ਕਿ ਪੈਨਸ਼ਨਰਾਂ ਨੇ ਇਸ ਵੱਡੀ ਬੇਇਨਸਾਫੀ ਵਿਰੁੱਧ ਕਾਨੂੰਨੀ ਵੀ ਲੜਾਈ ਕਰਦੇ ਹੋਏ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਦਾ ਦਰਵਾਜ਼ਾ ਖੜਕਾਉਣ ਦਾ ਫੈਸਲਾ ਕੀਤਾ। ਇੱਕ ਰਿਟ ਪਟੀਸ਼ਨ ਦੇ ਮਾਨਯੋਗ ਹਾਈ ਕੋਰਟ 'ਚ ਦਾਇਰ ਕੀਤੀ ਗਈ ਇਸ ਕੇਸ ਦਾ ਫੈਸਲਾ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਆਇਆ ਸੀ। ਅਦਾਲਤ ਦੀ ਟਿੱਪਣੀ ਵੀ ਕੀਤੀ ਗਈ ਕਿ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਮਹਿੰਗਾਈ ਦਰ ਘਟਣੀ ਸ਼ੁਰੂ ਹੋ ਗਈ ਸੀ, ਜਿਸ ਕਰਕੇ ਤੁਸੀਂ ਪੈਨਸ਼ਨਾਂ ਦੀ ਡੀਏ ਦੀ ਇੱਕ ਸੌ ਉੱਨੀ ਦੀ ਬਜਾਏ ਇੱਕ ਸੌ ਤੇਰਾਂ ਨਾਲ ਸੋਧੀ ਗਈ ਹੈ। ਲਿਹਾਜ਼ਾ ਇਸ ਕੇਸ ਦਾ ਫੈਸਲਾ ਪਟੀਸ਼ਨਾਂ ਕਰਤਾ ਦੇ ਹੱਕ ਦੇ ਵਿੱਚ ਆਉਣ ਦੇ ਬਾਵਜੂਦ ਵੀ ਮੌਜੂਦਾ ਸਰਕਾਰ ਦੇ ਸਰਕਾਰੀ ਐਡਵੋਕੇਟ ਰਾਗੀ ਮਾਨਯੋਗ ਰਾਗੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪੈਨਸ਼ਨਾਂ ਦੇ ਹੱਕ ਦੇ ਵਿੱਚ ਆਏ ਇਸ ਫੈਸਲੇ ਵਿਰੁੱਧ ਇੱਕ ਐਲ ਪੀ ਏ ਨੰਬਰ ਚੁਰੰਜਾ ਦੋ ਹਜ਼ਾਰ ਪੱਚੀ ਦਾਇਰ ਕਰ ਦਿੱਤੀ ਗਈ, ਜਿਸ ਜਿਸ ਕੇਸ ਦੀ ਸੁਣਵਾਈ ਸੰਬੰਧੀ ਲਗਾਈ ਗਈ ਸੀ ਐਮ ਨੰਬਰ ਇੱਕ ਸੌ ਉੱਨੀ ਐਲ ਪੀ ਏ ਨੰਬਰ ਦੋ ਹਜ਼ਾਰ ਪੱਚੀ ਦੀ ਸੁਣਵਾਈ ਪੰਜ ਪੰਜ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਪੰਜਾਬ ਹਰਿਆਣਾ high court mister justice Sudhir Singh, mister justice Alok Jain ਦੇ ਡਬਲ ਬੈਂਚ ਤੇ ਕੋਰਟ ਰੂਮ ਨੰਬਰ ਗਿਆਰਾਂ ਦੇ ਵਿੱਚ ਸੀਰੀਅਲ ਨੰਬਰ ਦੋ ਹਜ਼ਾਰ ਤਰਵੰਜਾ ਤੇ ਰੱਖੀ ਗਈ ਸੀ। ਪਰੰਤੂ ਪੈਨਸ਼ਨਰਾਂ ਦੇ ਲਈ ਦੁੱਖ ਦੀ ਨਿਰਾਸ਼ਾ ਵਾਲੀ ਗੱਲ ਹੈ, ਇਸ ਕੇਸ ਦਾ ਕੋਈ ਵੀ ਫਾਈਨਲ ਡਿਸੀਜਨ ਨਹੀਂ ਆਇਆ, ਸਗੋਂ ਇਸ ਦੀ ਨੈਕਸਟ ਡੇਟ ਆਫ ਹੀਅਰਿੰਗ ਬਹੁਤ ਹੀ ਲੰਬੇ ਸਮੇਂ ਲਈ ਛੇ ਮਹੀਨਿਆਂ ਬਾਅਦ ਮਿਤੀ ਛੇ ਗਿਆਰਾਂ ਦੋ ਹਜ਼ਾਰ ਪੱਚੀ ਪਾ ਦਿੱਤੀ ਗਈ ਹੈ। ਸਾਰੇ ਦੇਸ਼ ਵਿੱਚ ਅਦਾਲਤੀ ਕਾਰਵਾਈਆਂ ਇੰਨੀਆਂ ਲੰਬੀਆਂ ਅਤੇ ਥਕਾ ਦੇਣ ਵਾਲੀਆਂ ਹੁੰਦੀਆਂ ਹਨ, ਜਦੋਂ ਤੱਕ ਫੈਸਲਾ ਆਉਂਦਾ ਹੈ ਉਦੋਂ ਤੱਕ ਕੇਸ ਦਾ ਫੈਸਲਾ ਹੱਕ ਦੇ ਵਿੱਚ ਆ ਜਾਣ ਦੇ ਵੀ ਕੋਈ ਚਾਰਾ ਚਾਰਾ ਹੀ ਨਹੀਂ ਰਹਿੰਦਾ। ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਹਾਈ ਕੋਰਟ ਵਿੱਚ, ਸੁਪਰੀਮ ਕੋਰਟ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਕੇਸ ਪੈਂਡਿੰਗ ਪਏ ਹਨ, ਪਰੰਤੂ ਜਿੰਨੇ ਵੀ ਜੱਜ ਸਾਹਿਬਾਨ ਇਹਨਾਂ ਅਦਾਲਤਾਂ ਵਿੱਚ ਫੈਸਲੇ ਕਰਨ ਚਾਹੀਦੇ ਹਨ, ਇੰਨੇ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਖਾਲੀ ਪਈਆਂ ਹਨ, ਜਿਸ ਕਰਕੇ ਕੇਸ ਲੰਬੇ ਸਮੇਂ ਤੱਕ ਲਟਕਦੇ ਰਹਿੰਦੇ ਹਨ। ਜਿਵੇਂ ਹੀ ਪੈਨਸ਼ਨਰਾਂ ਦੀ ਪੈਨਸ਼ਨ ਇੱਕ ਸੌ ਤੇਰਾਂ ਪਰਸੈਂਟ ਡੀ ਏ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਡੀ ਏ ਨਾਲ ਕੈਲਕੂਲੇਟ ਕਰਨ ਦੇ ਸੰਬੰਧੀ ਇਹ ਕੇਸ ਲਟਕਿਆ ਹੋਇਆ ਹੈ। ਇਹ ਯਕੀਨ ਨਾਲ ਕੁਝ ਨਹੀਂ ਕਿਹਾ ਜਾ ਸਕਦਾ ਇਸ ਦਾ ਫਾਈਨਲ ਡਿਸੀਜਨ ਕਦੋਂ ਆਵੇਗਾ, ਪਰੰਤੂ ਜਿਵੇਂ ਹੀ ਆਸ ਆਸ ਹੈ ਤਾਂ ਜਹਾਨ ਹੈ। ਆਓ ਇਸ ਉਮੀਦ ਨਾਲ ਕਲਾਸ ਰੱਖੀਏ ਕਿ ਨੈਕਸਟ ਡੇਟ ਆਫ ਹੀਅਰਿੰਗ ਛੇ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇਸ ਕੇਸ ਬਾਰੇ ਪੈਨਸ਼ਨਰਾਂ ਦੇ ਕੋਈ ਚੰਗੀ ਖਬਰ ਮਿਲ ਮਿਲ ਜੇ ਮਿਲ ਜਾਵੇਗੀ। ਇਸ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ ਜੀ। ਧੰਨਵਾਦ ਜੀ।